ਤੁਸੀਂ ਜੁੜੇ ਹੋ ਫਤਿਹ ਟਾਈਮਜ਼ ਦੇ ਨਾਲ, ਮੈਂ ਹਾਂ ਸਰਬਜੋਤ ਸਿੰਘ ਸੰਧਾ। ਕਰੀਬ ਦੋ ਦਿਨ ਪਹਿਲਾਂ ਅਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆ ਜਗ੍ਹਾ ਦਿਖਾਵੇ ਵੀ ਇਸ ਜਗ੍ਹਾ ਦਾ ਅਸੀਂ ਇੱਕ ਵੀਡੀਓ ਜਿਹੜਾ ਆ ਫਤਿਹ ਟਾਈਮਜ਼ ਤੇ ਰਾਹੀਂ ਜਿਹੜਾ ਆ ਲੋਕਾਂ ਦਾ ਮਸਲਾ ਜਿਹੜਾ ਆ ਉਹ ਚੁੱਕਿਆ ਸੀ, ਜਿਹਦੇ ਵਿੱਚ ਕਿ ਕਸਬਾ ਫਤਿਹਾਬਾਦ ਦੇ ਛੱਪੜ ਦਾ ਪਾਣੀ ਜਿਹੜਾ ਇਸ ਛੱਪੜ ਦਾ ਓਵਰਫਲੋ ਪਾਣੀ ਜਿਹੜਾ ਸੀਗਾ ਉਹ ਸੜਕ ਦੇ ਨਾਲ ਹੋ ਕੇ ਆ ਕੇ ਤੇ ਇਸ ਜਗ੍ਹਾ ਤੇ ਠਹਿਰਦਾ ਸੀ। ਇੱਥੋਂ ਦੂਜੀ ਸਾਈਡ ਤੇ ਆ ਕੇ ਤੇ ਇਹ ਇਸ ਪਾਣੀ ਦੇ ਨਾਲ ਜਿਹੜੀ ਇਹ ਸੜਕ ਹੌਲੀ ਹੌਲੀ ਜਿਹੜੀ ਆ ਉਹ ਟੁੱਟ ਰਹੀ ਸੀ। ਤੁਸੀਂ ਕਿਸ ਤਰ੍ਹਾਂ ਦੇ ਨਾਲ ਪਹਿਲੀ ਵੀਡੀਓ ਨੂੰ ਦੇਖਿਆ ਤੇ ਕਿਸ ਤਰ੍ਹਾਂ ਦੇ ਨਾਲ ਉਹ ਵੀਡੀਓ ਸ਼ੇਅਰ ਹੋਈ ਤੇ ਉਸ ਵੀਡੀਓ ਦੇ ਚੱਲਣ ਤੋਂ ਬਾਅਦ ਕਸਬਾ ਫਤਿਹਾਬਾਦ ਦੀ ਪੰਚਾਇਤ ਵੱਲੋਂ ਜਿਹੜਾ ਕਿ ਪੌਕਲੈਨ ਮਸ਼ੀਨ ਲਿਆਂਦੀ ਜਾਂਦੀ ਆ ਤੇ ਉਸ ਮਸ਼ੀਨ ਦੇ ਨਾਲ ਜਿਹੜਾ ਇਹ ਛੱਪੜ ਜਿਹੜਾ ਕਿ ਪਾਣੀ ਦੇ ਨਾਲ ਭਰਿਆ ਹੋਇਆ, ਇਹਦੇ ਵਿੱਚ ਬੂਟੀ ਆ ਵੱਡੇ ਪੱਧਰ ਤੇ ਜਿਹੜੀ ਗਾਰ ਆ, ਉਹਦਾ ਜਿਹੜਾ ਕੰਮ ਉਹ ਪੰਚਾਇਤ ਫਤਿਹਾਬਾਦ ਵੱਲੋਂ ਸ਼ੁਰੂ ਕੀਤਾ। ਚਲੋ ਧੰਨਵਾਦੀ ਹਾਂ ਅਸੀਂ ਫਤਿਹਾਬਾਦ ਪੰਚਾਇਤ ਦੇ, ਜਿਨ੍ਹਾਂ ਨੇ ਸ਼ਾਇਦ ਉਹ ਉਡੀਕ ਕਰ ਰਹੇ ਸੀ ਕਿ ਇੱਕ ਇੱਦਾਂ ਦੀ ਕੋਈ ਵੀਡੀਓ ਜਿਹੜਾ ਕੋਈ ਚੈਨਲ ਅਪਲੋਡ ਕਰੇ ਤੇ ਉਹਦੇ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰੀਏ। ਧੰਨਵਾਦ ਉਹਨਾਂ ਦਾ। ਦੂਸਰੀ ਵੱਡੀ ਗੱਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਮੌਕੇ ਜਿਹੜਾ ਸਾਲਾਨਾ ਜੋੜ ਮੇਲਾ ਗੋਇੰਦਵਾਲ ਸਾਹਿਬ ਲੱਗਦਾ ਸੀ, ਉਹ ਵੀ ਅਸੀਂ ਗੱਲ ਕੀਤੀ ਸੀ ਕਿ ਉਸ ਸਮਾਗਮ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਤਰਨਤਾਰਨ, ਫਿਰੋਜ਼ਪੁਰ, ਮਖੂ ਜੀਰੇ ਵਾਲੀ ਸਾਈਡ ਤੋਂ ਆਉਂਦੀਆਂ, ਉਹ ਸਾਰੀ ਸੰਗਤ ਇਸ ਸੜਕ ਦੇ ਰਾਹੀਂ ਜਿਹੜੀ ਆ ਗੋਇੰਦਵਾਲ ਸਾਹਿਬ ਜਾਂਦੀ ਸੀ। ਇਸ ਲਈ ਜਿੱਥੇ ਕਸਬਾ ਫਤਿਹਾਬਾਦ ਦੀ ਪੰਚਾਇਤ ਵੱਲੋਂ ਇਹ ਕੰਮ ਸ਼ੁਰੂ ਕਰਕੇ ਇੰਨੀ ਕੁ ਆਸ ਜਿਹੜੀ ਉਹ ਜਗਾ ਦਿੱਤੀ ਹੈ ਕਿ ਘੱਟੋ ਘੱਟ ਹੁਣ ਜਿਹੜੀ ਇਹ ਸੜਕ ਆ ਇਹਦੇ ਤੇ ਉਹ ਪਾਣੀ ਛੱਪੜ ਦਾ ਜਿਹੜਾ ਆ ਉਹ ਨਹੀਂ ਬਾਹਰ ਆਊਗਾ ਤੇ ਇਹ ਛੱਪੜ ਤੇ ਪਾਣੀ ਕਾਰਨ ਟੁੱਟਣ ਵਾਲੀ ਸੜਕ ਜਿਹੜੀ ਆ ਹੁਣ ਸ਼ਾਇਦ ਬਚ ਜਾਊਗੀ। ਤੇ ਪਰ ਸਵਾਲਾਂ ਦਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸ਼ੇਖ ਚੱਕ ਪਿੰਡ ਦੇ ਵਿੱਚ ਜਿਹੜਾ ਆ ਉਹ ਉਡੀਕ ਕੀਤੀ ਗਈ ਸੀ ਕਿ ਉੱਥੇ ਵੱਡਾ ਜਿਹੜਾ ਆ ਉਹ ਸੜਕ ਵੱਡੇ ਪੱਧਰ ਤੇ ਟੁੱਟ ਜੇ ਤੇ ਫਿਰ ਉਹਨੂੰ ਬਣਾਇਆ ਜਾਵੇ। ਜੇ ਸਰਕਾਰ ਇਸ ਜਿਹੜੀ ਕਿ ਬਹੁਤ ਥੋੜ੍ਹੀ ਸੜਕ ਟੁੱਟੀ ਹੋਈ ਆ, ਜੇ ਇਸ ਇਹਨੂੰ ਵਧੀਆ ਤਰੀਕੇ ਦੇ ਨਾਲ ਬਣਾ ਦੇਵੇ ਤੇ ਮੈਂ ਸਮਝਦਾ ਹਾਂ ਕਿ ਲੋਕਾਂ ਨੂੰ, ਰਾਹਗੀਰਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਏਗੀ। ਤੁਸੀਂ ਦੇਖ ਸਕਦੇ ਜੇ ਕਿ ਮਸ਼ੀਨ ਜਿਹੜੀ ਆ ਉਹ ਜਿਸ ਤਰ੍ਹਾਂ ਇਸ ਛੱਪੜ ਦੇ ਵਿੱਚ ਵੱਡੇ ਪੱਧਰ ਤੇ ਬੂਟੀ ਸੀ, ਜਿਸ ਬੂਟੀ ਦਾ ਕਰਕੇ ਪਾਣੀ ਜਿਸ ਬੂਟੀ ਦਾ ਕਰਕੇ ਪਾਣੀ ਜਿਹੜਾ ਓਵਰਫਲੋ ਹੋ ਕੇ ਸੜਕ ਤੇ ਆ ਰਿਹਾ ਸੀ। ਸੋ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਸੋਸ਼ਲ ਮੀਡੀਆ ਵੱਡੀ ਭੂਮਿਕਾ ਨਿਭਾ ਰਿਹਾ ਹੈ, ਉੱਥੇ ਹੀ ਜਿੱਥੇ ਅਜਿਹੇ ਮਸਲੇ ਜਿਸ ਵੀ ਜਗ੍ਹਾ ਤੇ ਬਣਦੇ ਆ ਤੇ ਜਿਹੜੇ ਸਾਡੀ ਪਹੁੰਚ ਤੱਕ ਨੇ, ਅਸੀਂ ਉੱਥੇ ਲੋਕਾਂ ਦੀ ਆਵਾਜ਼ ਇਸੇ ਤਰ੍ਹਾਂ ਬੁਲੰਦ ਕਰਦੇ ਰਹਾਂਗੇ ਤੇ ਆਸ ਕਰਾਂਗੇ ਕਿ ਲੋਕਾਂ ਦੇ ਮਸਲੇ ਚੁੱਕਦੇ ਰਹੀਏ ਤੇ ਉਹਨਾਂ ਮਸਲਿਆਂ ਨੂੰ ਹੱਲ ਕਰਵਾਉਂਦੇ ਰਹੀਏ। ਆਪਣੇ ਸਾਥੀ ਕੈਮਰਾਮੈਨ ਸ਼ੀਤਲ ਕੁਮਾਰ ਬਾਵਾ ਦੇ ਨਾਲ ਮੈਂ ਸਰਬਜੋਤ ਸਿੰਘ ਸੰਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।